देखो, हमारे सिख जगत में पहली बात तो ये कहते हैं कि परमात्मा निराकार है, निरंकार है। तो जब गुरुजी से मेरे को ज्ञान मिल गया और मैं रिटायर हो गया, तो मैं गुरु ग्रंथ साहब की 4 सैंचियां लेकर आया। 4 सैंचियां लेकर आया तो मैं 3 साल उसकी खोज करी कि जो परमात्मा कहते हैं, गीता में बताते हैं, वेद में बताते हैं, कि क्या वो बात सच है कि गीता में लिखा है कि 3 परमात्मा हैं और उसका 3 नाम है जपने के भी, ओम तत् सत। तो हमारे कहाँ लिखे हुए? जरूर लिखे होंगे, क्योंकि गुरु नानक को भी सब पता होगा जी। अगर गुरु नानक पूरा था तो उसको भी पता होगा। तो मैंने फिर इसके कारण ये सब जो बातें थी इनके सवाल ढूंढने के लिए फिर मैं गुरु ग्रंथ साहब लेकर आया। तो उसके पहले तो मैं ये ढूंढा कि परमात्मा साकार है। 1257 पन्ने पर लिखा हुआ है कि ਬਾਗੇ ਕਾਪੜ ਬੋਲੇ ਬੈਣ, ਲੰਮਾ ਨੱਕ ਤੇ ਕਾਲੇ ਤੇਰੇ ਨੈਣ, ਕਬੂ ਸਾਹਿਬ ਦੇਖਿਆ ਭੈਣ। ਬਈ ਇਹੋ ਜਿਹਾ ਸਾਹਿਬ ਆ ਜਿਹਦੀਆਂ ਕਾਲੀਆਂ ਅੱਖਾਂ ਨੇ, ਸੋਹਣਾ ਮੂੰਹ ਆ, ਮਿੱਠੀ ਬੋਲੀ ਬੋਲਦਾ ਤੇ ਉਹਦਾ ਚਿੱਟਾ ਦੁੱਧ ਵਰਗਾ ਰੰਗ ਤੇ ਉਹਦੇ ਕੱਪੜੇ ਨੇ। ਤੇ ਮੈਂ ਬੜਾ ਹੈਰਾਨ ਹੋਇਆ ਵੀ ਇਹ ਤਾਂ ਕਹਿੰਦੇ ਨਿਰੰਕਾਰ ਆ, ਇਹ ਤਾਂ ਸਾਰੀ ਤਸਵੀਰ ਨਾਨਕ ਜੀ ਨੇ ਖਿੱਚੀ ਪਈ ਹੈ। ਫਿਰ ਦੂਸਰੀ ਤਾਂ ਇੱਕ 567 ਪੰਨੇ 'ਤੇ ਲਿਖਾ ਹੁਆ ਹੈ ਕਿ ਸੋਹਣਾ ਨੱਕ ਤੇ ਲੰਬੜੇ ਤੇਰੇ ਵਾਲਾਂ। ਔਰ ਫਿਰ ਕਿਆ ਲਿਖਾ ਹੈ ਕਿ ਤੇਰੇ ਸੋਨੇ ਦੀ ਮਾਲਾ ਪਹਿਨੀ ਹੋਈ ਹੈ, ਤੇਰਾ ਸਰੀਰ ਸੁਨਹਿਰੀ ਹੈ, ਤੇਰੇ ਵਾਲ ਜਿਹੜੇ ਨੇ ਸੋਨੇ ਰੰਗੇ ਨੇ, ਤੇ ਤੂੰ ਹੰਸ ਵਾਂਗੂ ਠਿਮਕ ਠਿਮਕ ਤੁਰਦਾ ਹੈਗਾ। ਤੇ ਸਾਰਾ ਉਹ ਸ਼ਬਦ ਵਿੱਚ ਲਿਖਿਆ ਹੋਇਆ 567 ਪੰਨੇ ਤੇ, ਜਿਹੜਾ ਮਰਜ਼ੀ ਦੇਖ ਲਵੇ ਇਹ। ਤੇ ਮੰਨ ਲਓ ਉਤੋਂ ਸਿੱਧ ਹੋ ਗਿਆ ਕਿ ਪਹਿਲੀ ਗੱਲ ਕਿ ਗੁਰੂ ਜਿਹੜੇ ਹੈਗੇ ਆ ਪ੍ਰਮਾਤਮਾ ਉਹ ਸਾਕਾਰ ਹੈ। ਕਿਉਂਕਿ ਜੇ ਫਿਰ मैंने क्या देखा कि ये कहते हैं गुरु नानक देव जी का कोई गुरु नहीं है। ये सारे लोग ढिंढोरा पीट रहे हैं कि गुरु नानक देव जी का कोई गुरु नहीं है। तो 227 पन्ने पे मैंने पढ़ा, गुरु नानक देव जी आप खुद कहते हैं, क्या कहते हैं? ਸਤਿਗੁਰ ਦੇਖਿਆ, जैसे मैं आपको देख रहा हूं, ਸਤਿਗੁਰ ਦੇਖਿਆ ਦੀਖਿਆ ਲੀਨੀ। दीक्षा का मतलब है मैंने उससे इनिशिएशन ली, मंत्र लिया। ਸਤਿਗੁਰ ਦੇਖਿਆ ਦੀਖਿਆ ਲੀਨੀ, ਮਨ ਤਨ ਅਰਪਿਓ, ਉਹਨੂੰ ਮੈਂ ਸਾਰਾ ਕੁਝ ਆਪਣਾ ਆਪ ਭੇਟ ਕਰ ਦਿੱਤਾ। ਮਨ ਤਨ ਅਰਪਿਓ ਅੰਤਰਗਤ ਕੀਨੀ। ਫੇਰ ਕੀ ਕਹਿੰਦੇ ਆ? ਗਤ ਮਿੱਤ ਪਾਈ ਆਤਮ ਚੀਨੀ। ਕਹਿੰਦੇ ਫੇਰ ਮੇਰੀ ਗਤੀ ਮੈਨੂੰ ਮਿਲੀ ਹੈ। ਕਿਹਨੇ ਦਵਾਈ? ਗੁਰੂ ਨੇ। ਇਹ ਕਹਿੰਦੇ ਉਹਦਾ ਗੁਰੂ ਕੋਈ ਨਹੀਂ।
ਫਿਰ ਇਹ ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਹੁਣ ਗੁਰੂ ਸ਼ਬਦ ਗੁਰੂ, ਗੁਰੂ ਦਾ ਸ਼ਬਦ ਹੈ। ਸਾਡੇ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਨੇ, ਉਹ ਵੀ ਤਾਂ ਬੰਦੇ ਹੀ ਨੇ, ਉਹੀ ਮੂਲ ਮੰਤਰ ਦਿੰਦੇ ਆ, ਉਹੀ ਮਤਲਬ ਵਾਹਿਗੁਰੂ ਦਾ ਮੰਤਰ ਦਿੰਦੇ ਆ, ਤੇ ਉਹ ਬੰਦੇ ਨਹੀਂ ਹੈ। ਇਹ ਕਹਿੰਦੇ ਜੀ ਅਸੀਂ ਬੰਦੇ ਗੁਰੂ ਨੂੰ ਨਹੀਂ ਮੰਨਣਾ, ਤੇ ਆਪ ਸਾਰੇ ਟੋਲੇ ਜਿੰਨੇ ਸੰਤਾਂ ਦੇ ਫਿਰਦੇ ਆ, ਤੇ ਉਹ ਸਾਰੇ ਕੀ ਕਰਦੇ ਆ, ਪੰਜ ਬੰਦੇ ਤਿਆਰ ਕਰਦੇ ਆ, ਅੰਮ੍ਰਿਤ ਦੇ ਸਾਰਿਆਂ ਨੂੰ ਪਿਲਾ ਕੇ ਅੰਮ੍ਰਿਤ ਛਕਾਉਂਦੇ ਆ। ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਮੇਰਾ ਤਾਂ ਗੁਰੂ ਹੈ, ਮੈਂ ਨਾਮ ਲਿਆ ਉਹ ਤੋਂ, ਨਾਮ ਲੈ ਕੇ ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਪੂਰਨਾ, ਮੈਂ ਸਾਰਾ ਕੁਝ ਉਹਨੂੰ ਅਰਪਣ ਕਰ ਦਿੱਤਾ, ਤਾਂ ਮੈਨੂੰ ਗਤੀ ਮਿਲੀ ਹੈ।
Se.